ਕੀ ਹਾਲ ਆ ਦੋਸਤੋ, ਮੈਂ ਤੁਹਾਡਾ ਆਪਣਾ ਮੌੜ। ਆਪਾਂ ਕੱਲ ਲਿਆਂਦੇ ਸੀ ਬੂਟੇ, ਲਾਉਣੇ ਸ਼ੁਰੂ ਕਰਤੇ। ਆ ਬੂਟੇ ਦਿਖਾ ਦੇ ਪਹਿਲਾਂ ਤਾਂ। ਇਹ ਆਪਣਾ ਭਰਾ ਗਗਨ ਟੋਏ ਕਰੀ ਜਾਂਦਾ ਹੈਗਾ ਤੇ ਆਪਣਾ ਜਵਾਨ ਬੂਟੇ ਖੋਲੀ ਜਾਂਦਾ ਹੈਗਾ। ਸ਼ੁਰੂ ਕਰਤੇ ਆਪਾਂ ਤੇ ਸਾਰੇ ਭਰਾ ਆਪੋ ਦਾ ਫਰਜ਼ ਸਮਝਦੇ ਹੋਏ ਵੱਧ ਤੋਂ ਵੱਧ ਬੂਟੇ ਲਾਓ ਹਨਾ। ਜਿੰਨੇ ਆਪਾਂ ਬੂਟੇ ਲਾਵਾਂਗੇ ਉਨਾ ਹੀ ਆਪਾਂ ਨੂੰ ਸੌਖਾ ਸਾਹ ਆਊਗਾ। ਚਾਹੇ ਕੋਈ ਪਈਆਂ ਨੇ ਖੇਤ ਆ, ਚਾਹੇ ਕੋਈ ਕੋਠੇ ਕੋਲੇ ਆ, ਕੋਈ ਵੀ ਜਗ੍ਹਾ ਹੈਗੀ ਹਨਾ, ਵੱਧ ਤੋਂ ਵੱਧ ਬੂਟੇ ਲਾਓ ਬਾਈ। ਜਿੰਨੇ ਬੂਟੇ ਲਾਵਾਂਗੇ ਉਨਾ ਹੀ ਫਾਇਦਾ ਗਾ। ਆਪੋ ਆਪਦਾ ਫਰਜ਼ ਸਮਝਿਆ ਕਰੋ। ਆਪਣੇ ਨਾਲ ਕੋਈ ਪੈਸਾ ਨਹੀਂ ਮੱਚਣਾ, ਧਨ ਨਹੀਂ ਮੱਚਣਾ, ਦੌਲਤ ਨਹੀਂ ਮੱਚਣਾ, ਕਿਸੇ ਰਿਸ਼ਤੇਦਾਰ ਭੈਣ ਆਪਣੇ ਧੀ ਪੁੱਤ ਨੇ ਵੀ ਬਈ ਨਾਲ ਜਾਣਾ ਹਨਾ। ਤੇ ਮੱਚੂ ਤਾਂ ਆਪਣੇ ਨਾਲ ਸਿਰਫ ਇਹ ਲੱਕੜੀ ਮੱਚੂ ਕੱਲੀ ਫੜਾ ਸ਼ੇਰਾ। ਤੋ ਸਾਰੇ ਭਰਾਵਾਂ ਨੂੰ ਬੇਨਤੀ ਹੈ ਬਾਈ ਹਨਾ, ਅਸੀਂ ਤਾਂ ਸ਼ੁਰੂਆਤ ਕਰਤੀ। ਸਾਡਾ ਐਤਕੀ ਹਜ਼ਾਰ ਬੂਟੇ ਦਾ ਟਾਰਗੇਟ ਆ ਲਾਉਣ ਦਾ, ਪੂਰਾ ਇੱਕ ਹਜ਼ਾਰ ਬੂਟਾ ਲਾਉਣਾਗਾ, ਛਾਂ ਵਾਲਾ, ਫੁੱਲਾਂ ਵਾਲਾ ਤੇ ਵੱਧ ਆਕਸੀਜਨ ਵਾਲਾ, ਜਿਹੜਾ ਪਾਣੀ ਘੱਟ ਪੀਂਦੇ ਆ। ਵੱਧ ਤੋਂ ਵੱਧ ਅਸੀਂ ਲਾਵਾਂਗੇ ਬੂਟੇ ਛਾਂ ਵਾਲੇ, ਜਿੰਨੇ ਵੀ ਸਾਥੋਂ ਲੱਗ ਸਕਣ। ਇਹ ਸਾਡਾ ਇਹੀ ਟਾਰਗੇਟ ਹੈਗਾ। ਸਾਰੇ ਭਰਾਵਾਂ ਨੂੰ ਬੇਨਤੀ ਹੈ ਬਾਈ ਹਨਾ, ਆਪੋ ਆਪ ਦਾ ਫਰਜ਼ ਸਮਝਦੇ ਸਮਝਦੇ ਹੋਏ ਪਿੰਡਾਂ 'ਚ, ਸ਼ਹਿਰਾਂ 'ਚ, ਮੁਹੱਲਿਆਂ 'ਚ, ਜਿੱਥੇ ਵੀ ਤੁਹਾਡੇ ਥਾਂ ਪਿਆ ਗਾ ਬਾਈ, ਵੱਧ ਤੋਂ ਵੱਧ ਬੂਟੇ ਲਾਓ। ਜੇ ਆਪਾਂ ਬੂਟੇ ਲਾਵਾਂਗੇ ਤਾਂ ਤੁਸੀਂ ਐਂ ਦੇਖ ਲਓ ਵੀ ਦੋ ਚਾਰ ਸਾਲਾਂ ਦੇ ਵਿੱਚ ਹੀ ਟੈਂਪਰੇਚਰ ਦੇਖਿਓ ਤੁਸੀਂ ਕਿੰਨਾ ਡਾਊਨ ਹੁੰਦਾ। ਜਿਹੜੀ ਹੁਣ ਐ ਅੱਗ ਡਿੱਗੀ ਜਾਂਦੀ ਹੈ ਹਨਾ, ਇਹ ਗਰਮੀ ਤੁਹਾਨੂੰ ਪਤਾ ਕਾਹਦੇ ਕਾਰਨ ਪੈਂਦੀ ਹੈਗੀ? ਗਰਮੀ ਪੈਂਦੀ ਹੈ ਦਰਖਤਾਂ ਦੀ ਘਾਟ ਕਾਰਨ। ਜੇ ਦਰਖਤਾਂ ਦੀ ਅੱਜ ਘਾਟ ਆ ਤਾਂ ਇੰਨੀ ਗਰਮੀ ਪੈ ਰਹੀ ਹੈਗੀ। ਕੋਈ ਗੱਲ ਨਹੀਂ, ਜੇ ਕਿ ਆਪਾਂ ਹਜ਼ਾਰ, ਪੰਜ ਸੌ, ਦੋ ਹਜ਼ਾਰ ਬੂਟਾ ਲਾ ਦਾਂਗੇ, ਦਰਖਤ ਲਾ ਦਾਂਗੇ, ਇਹ ਚ ਆਪਦਾ ਹੀ ਫਾਇਦਾ ਹੈਗਾ। ਅਸੀਂ ਤਾਂ ਕੰਮ ਸ਼ੁਰੂ ਕਰਤਾ। ਆ ਸਾਡਾ ਭਰਾ ਸਵੇਰ ਦਾ ਆਇਆਗਾ। ਪਹਿਲਾਂ ਅਸੀਂ ਉਧਰ ਲਾ ਕੇ ਆਏ, ਉਧਰ ਚਲੋ ਅਸੀਂ ਵੀਡੀਓ ਨਹੀਂ ਪਾਈ, ਸਾਡੇ ਫੋਨ ਫਾਨ ਡਾਊਨ ਸੀਗੇ। ਹੁਣ ਚਾਰਜ ਕਰਕੇ ਅਸੀਂ ਫੋਨ ਤੇ ਵੀਡੀਓ ਪਾਈਏ ਤੇ ਆਪਦੇ ਪੇਜ ਤੇ ਪਾਵਾਂਗੇ ਬਾਈ ਹਨਾ। ਤੋ ਸਾਰੇ ਭਰਾ ਪੇਜ ਨੂੰ ਫੋਲੋ ਕਰ ਲਿਓ ਤੇ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।